ਜੀ, ਅਸੀਂ ਤਾਂ ਨਾ ਜਿਉਂਦੇ ਮਰ ਗਏ। ਉਹਦਾ ਸਾਰਾ ਸਿਰ ਲਾਂਘੇ ਲੱਥਿਆ, 30 ਇੱਕ ਟਾਂਕੇ ਨੇ, 19 ਇੱਕ ਟਾਂਕੇ ਨੇ, ਉਹ ਛੱਡੇ ਨਹੀਂ ਇਹਨੇ ਬੰਦਾ ਕੰਮ ਦਾ। ਡੈਡੀ ਜੀ ਦੀ ਬਾਂਹ ਤਾਰਤੀ, ਡੈਡੀ ਜੀ ਦਾ ਕੀ ਕਸੂਰ ਸੀ? ਪਹਿਲਾਂ ਮੈਂਟਲੀ ਅਪਸੈਟ ਸੀ, ਹੁਣ ਕੋਮਾ 'ਚ ਚਲਾ ਗਿਆ। ਉਹਨੇ ਤਾਂ ਪਤਾ ਨਹੀਂ ਇੱਕ ਅੱਧਾ ਦਿਨ ਹੈਗਾ ਬਚਣਾ, ਬਚਣ ਦੀ ਤਾਂ ਕਦਾਰ 'ਚ ਹੈ ਹੀ ਨਹੀਂ। ਸਿਰਫ ਇਹਦੇ ਤੋਂ ਇੱਕ ਬੋਲ ਗੁਰੂ ਜੀ ਬਾਰੇ ਗਲਤ ਬੁਲਵਾ ਕੇ ਉਹਨਾਂ ਨੇ ਇਹਦਾ ਛੱਡਿਆ ਨਹੀਂ ਇਹਨੂੰ ਬਸ। ਪਹਿਲਾਂ ਕੁਛ ਆਇਆ, ਇਹਨੂੰ ਬੋਲਦੇ ਪਏ ਨੇ, ਇਹਨਾਂ ਨੇ ਵੀਡੀਓ ਕੱਟਤੀ, ਸਾਡੇ ਕੋਲ ਵੀਡੀਓ ਪਈਆਂ ਨੇ। ਪੂਰਾ ਢਾਹ ਕੇ ਕੁੱਟਿਆ ਟਕਾ ਕੇ ਸਾਰਾ ਪਿੰਡਾ ਉਹਦਾ ਛੰਨੀ ਕੀਤਾ ਆਪਣੇ ਕੁੱਟ ਕੁੱਟ, ਆਪਣੇ ਨਿਹੰਗ ਨੇ ਮਾਰੇ ਬਰਛੇ ਬੁਰਛੇ ਜੋ ਪੂਰਾ ਮਾਰਤਾ, ਖੂਨੋਂ ਖਵਾਨ ਆ ਗਿਆ।
ਟਾਈਟਲ ਤੁਸੀਂ ਸਾਰਿਆਂ ਨੇ ਪੜ੍ਹ ਹੀ ਲਿਆ ਹੈ। ਮੈਂ ਗੱਲ ਕਰ ਰਿਹਾ ਕਮਾਲੀ ਪਿੰਡ ਦੇ ਵਿੱਚ ਰਹਿਣ ਵਾਲਾ ਇੱਕ ਨੌਜਵਾਨ ਜੋ ਆਪਣੇ ਆਪ ਨੂੰ ਪੀਰ ਪੈਗੰਬਰ ਮੰਨਦਾ ਸੀਗਾ, Guru Gobind Singh Ji ਨੂੰ ਮਾ+ੜਾ ਬੋਲਦਾ ਸੀਗਾ, ਤਾਂ ਮੌਕੇ ਦੇ ਉੱਤੇ ਨਿਹੰਗ ਸਿੰਘ ਪਹੁੰਚਦੇ ਨੇ। ਪਹਿਲਾਂ ਵੀ ਇੱਕ ਨਿਹੰਗ ਸਿੰਘ ਦੇ ਨਾਲ ਪੰਗਾ ਹੁੰਦਾ ਹੈ, ਉਸ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ, ਉਸ ਦੇ ਕੇਸ ਤੱਕ ਜਿਹੜੇ ਨੇ ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਹੈ ਉਸ ਨੌਜਵਾਨ ਵੱਲੋਂ। ਪਰ ਉਸ ਤੋਂ ਬਾਅਦ ਪਿੰਡ ਨੇ ਸਖਤ ਐਕਸ਼ਨ ਲੈਤਾ। ਪਿੰਡ ਨੇ ਜਿਹੜਾ ਹੈ ਇੱਕ ਮਤਾ ਪਾਸ ਕਰ ਦਿੱਤਾ ਕਿ ਸਾਡਾ ਕੋਈ ਇਸ ਪਿੰਡ ਦੇ ਨਾਲ, ਇਸ ਘਰ ਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਬਾਈਕਾਟ ਰਹੇਗਾ ਕਾਫੀ ਲੰਬੇ ਸਮੇਂ ਤੱਕ, ਜਦੋਂ ਤੱਕ ਇਹ ਮਾਫੀ ਨਹੀਂ ਮੰਗਦਾ। ਤਾਂ ਉਸ ਦੀ ਜਿਹੜੀ ਹੈ ਕੁੱਟਮਾਰ ਕਾਫੀ ਹੁੰਦਾ ਹੈ, ਉਹਨੂੰ ਬਹੁਤ ਸਾਰਾ ਕੁੱਟਿਆ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਸ ਨੂੰ ਐਡਮਿਟ ਕਰਵਾਇਆ ਜਾਂਦਾ ਹਸਪੀਟਲ ਦੇ ਵਿੱਚ। ਸਾਡੇ ਕੋਲ ਤਸਵੀਰਾਂ ਆਈਆਂ ਨੇ, ਐਕਸਕਲੂਸਿਵ ਤਸਵੀਰਾਂ ਨੇ ਜੋ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਦੇ ਪਰਿਵਾਰ ਨੇ ਕੀ ਕਿਹਾ, ਉਹ ਵੀ ਕਾਲ ਰਿਕਾਰਡਿੰਗ ਤੁਸੀਂ ਸੁਣ ਲਈ ਹੈ ਕਿ ਜੋ ਕੁਝ ਕਹਿ ਰਹੇ ਨੇ ਕਿ ਉਹ ਮੈਂਟਲੀ ਅਪਸੈਟ ਸੀਗਾ, ਕਿ ਉਹ ਇਸ ਤਰੀਕੇ ਨਾਲ ਰਹਿੰਦਾ ਸੀਗਾ, ਉਹ ਗੱਦੀ ਲਾਉਂਦਾ ਸੀਗਾ, ਆਪਣੇ ਆਪ ਨੂੰ ਪੈਗੰਬਰ ਮੰਨਦਾ ਸੀਗਾ, ਮੈਂ ਵੀ ਮੈਂਟਲੀ ਤੌਰ ਤੇ ਹੁਣ ਠੀਕ ਨਹੀਂ ਰਹਿ ਰਹੀ। ਉਹਨਾਂ ਦੇ ਪਤਨੀ ਨਾਲ ਗੱਲ ਹੋਈ ਹੈ, ਤੁਸੀਂ ਉਹ ਗੱਲਬਾਤ ਸੁਣ ਲਈ ਹੈ। ਪਰ ਜਿਹੜੀਆਂ ਸਾਡੇ ਕੋਲ ਤਸਵੀਰਾਂ ਆਈਆਂ ਨੇ ਉਸ ਆਧਾਰ ਤੇ ਅਸੀਂ ਰਿਪੋਰਟ ਕਰ ਰਹੇ ਹਾਂ ਕਿ ਜਦੋਂ ਉਸ ਨਾਲ ਕੁੱਟਮਾਰ ਹੋਈ, ਜੋ ਵੀ ਉੱਥੇ ਨਿਹੰਗ ਸਿੰਘ ਜਾਂ ਕੋਈ ਪਹੁੰਚਿਆ, ਉਹਨਾਂ ਨੇ ਇਸ ਚੀਜ਼ ਦੇ ਨਾਲ ਕੁੱਟਮਾਰ ਕੀਤੀ ਕਿ ਸਾਡੇ ਗੁਰੂ ਨੂੰ ਕਿਵੇਂ ਇਹ ਮਾੜਾ ਜਿਹੜਾ ਬੋਲ ਸਕਦਾ ਹੈ। ਧਾਰਮਿਕ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਠੇਸ ਪਹੁੰਚੀ ਹੈ, ਤਾਂ ਕਰਕੇ ਸਾਰੇ ਪਹੁੰਚਦੇ ਨੇ। ਬਾਬਾ ਰਾਇਆ ਰਾਜ ਸਿੰਘ ਹੋਰੀ ਪਹੁੰਚਦੇ ਨੇ, ਬਾਬਾ ਕੁਲਵਿੰਦਰ ਸਿੰਘ ਜੋ ਕਿ ਨੇ ਚਮਕੌਰ ਸਾਹਿਬ ਵਾਲੇ, ਉਹ ਵੀ ਉੱਥੇ ਪਹੁੰਚਦੇ ਨੇ। ਉਹਨਾਂ ਦੇ ਜੱਥੇ ਨੇ ਉੱਥੇ ਜਾ ਕੇ ਪਿੰਡ ਨੂੰ ਕਿਹਾ ਕਿ ਤੁਸੀਂ ਇਸ ਨਾਲ ਨਾਤਾ ਨਹੀਂ ਰੱਖਣਾ, ਬਾਇਕਾਟ ਕਰ ਦਿਓ ਇਹਨਾਂ ਦਾ, ਕਿਉਂਕਿ ਜਦੋਂ ਤੱਕ ਉਹ ਮਾਫੀ ਨਹੀਂ ਮੰਗਦਾ। ਹੁਣ ਉਹਨਾਂ ਦੀ ਪਤਨੀ ਕਹਿੰਦੀ ਨਜ਼ਰ ਆ ਰਹੀ ਹੈ ਕਿ ਉਹ ਕੋਮਾ ਦੇ ਵਿੱਚ ਚਲਿਆ ਗਿਆ, ਉਸ ਦੀ ਕੋਈ ਗਲਤੀ ਨਹੀਂ ਸੀਗੀ। ਉਹਨਾਂ ਨੇ ਉਹ ਚੀਜ਼ ਨੂੰ ਮੰਨਦੇ ਨੇ ਕਿ ਉਹਨਾਂ ਤੋਂ ਬੋਲਿਆ ਗਿਆ Guru Gobind Singh Ji ਨੂੰ ਮਾੜਾ, ਪਰ ਦੂਜੀ ਧਿਰ ਨੇ ਜੋ ਨਿਹੰਗ ਸਿੰਘ ਸੀਗੇ, ਪ੍ਰਗਟ ਸਿੰਘ, ਉਹਨਾਂ ਨੇ ਉਕਸਾਇਆ ਕਿ ਉਹ ਇਸ ਕਰਕੇ ਉਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਉਹਨਾਂ ਨੇ Guru Gobind Singh Ji ਨੂੰ ਮਾੜੇ ਸ਼ਬਦ ਬੋਲੇ ਨੇ। ਉਹ ਵੀ ਇਹ ਵੀ ਕਹਿੰਦੇ ਨਜ਼ਰ ਆਏ ਕਿ ਅਸੀਂ ਮੰਨਦੇ ਹਾਂ ਕਿ ਸਾਡੀ ਉਹਨਾਂ ਦੀ ਗਲਤੀ ਹੈ, ਪਰ ਇਹ ਵੀ ਕਿਤੇ ਨਾ ਕਿਤੇ ਉਹ ਕਿਹਾ ਕਿ ਉਹ ਆਪਣੇ ਆਪ ਨੂੰ ਪੀਰ ਪੈਗੰਬਰ ਮੰਨਦੇ ਨੇ, ਪਤਾ ਨਹੀਂ ਕਿੰਨੇ ਵੱਡੇ, ਪਰ ਜਿਹੜੀ ਕਾਰਵਾਈ ਉਹਨਾਂ ਦੇ ਉੱਤੇ ਕੀਤੀ ਹੈ Guru Gobind Singh Ji ਨੂੰ ਮਾ+ੜਾ ਬੋਲਣ ਕਰਕੇ ਕੀਤੀ ਹੈ, ਜੋ ਕਿ Guru Gobind Singh Ji ਦੇ ਮਾਤਾ ਜੀ ਨੂੰ ਬਹੁਤ ਭੱਦੇ ਸ਼ਬਦ ਜਿਹੜੇ ਵਰਤੇ ਗਏ ਨੇ, ਸਾਡੇ ਅਸੀਂ ਕਹਿ ਵੀ ਨਹੀਂ ਸਕਦੇ, ਸੁਣ ਵੀ ਨਹੀਂ ਸਕਦੇ। ਸਾਡੇ ਗੁਰੂ ਮਹਾਰਾਜ ਨੂੰ ਜੋ ਪੰਜਾਬ ਦੇ ਵਿੱਚ ਰਹਿਣ ਵਾਲੇ ਪੰਜਾਬ ਦੇ ਵਸਨੀਕ ਇਸ ਤਰੀਕੇ ਨਾਲ ਬੋਲਣਗੇ, ਉਹ ਨਹੀਂ ਜਰੇ ਜਾ ਸਕਦੇ। ਪਰ ਉਹ ਨਿਹੰਗ ਸਿੰਘ ਉੱਥੇ ਪਹੁੰਚੇ, ਉਹਨਾਂ ਨੇ ਕਾਰਵਾਈ ਕੀਤੀ, ਉਹਨਾਂ ਦੇ ਬਹੁਤ ਸੱਟਾਂ ਲੱਗੀਆਂ। ਸੱਟਾਂ ਕਿਵੇਂ ਦੀਆਂ ਲੱਗੀਆਂ ਨੇ ਇਹ ਵੀ ਦੱਸਾਂਗਾ, ਪਰ ਵੀਡੀਓ ਜਿਹੜੀਆਂ ਨੇ ਅਸੀਂ ਉਹ ਨਹੀਂ ਦਿਖਾ ਸਕਾਂਗੇ। ਇੱਕ ਛੋਟੀ ਜਿਹੀ ਕਲਿੱਪ ਆ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਰਹੇ ਹਾਂ ਅਸੀਂ ਸ਼ੁਰੂ ਤੋਂ। ਸਭ ਤੋਂ ਪਹਿਲਾਂ ਜਿਹੜੀ ਹੈ ਇੱਥੋਂ ਮੈਂ ਤੁਹਾਨੂੰ ਕੂਹਣੀ ਤੋਂ ਦਿਖਾਵਾਂਗਾ ਕਿ ਇੱਥੋਂ ਜਿਹੜਾ ਉਹ ਵੱਢ ਦਿੱਤਾ ਗਿਆ, ਕਿਉਂਕਿ ਜਦੋਂ ਲੜਾਈ ਹੋਈ, ਜਦੋਂ ਸਾਰੀ ਕੁੱਟਮਾਰ ਹੋਈ, ਉਸ ਤੋਂ ਬਾਅਦ ਜਦੋਂ ਕਈਆਂ ਨੂੰ ਗੁੱਸਾ ਚੜਿਆ ਕਿ ਗੁਰੂ ਜੀ ਨੂੰ ਕਿਵੇਂ ਬੋਲ ਸਕਦੇ ਨੇ, ਤੇ ਇੱਥੋਂ ਜਿਹੜਾ ਵੱਢਿਆ ਹੋਇਆ ਇਹ ਬਾਂਹ ਇਸ ਤਰੀਕੇ ਨਾਲ ਨਹੀਂ ਹੋ ਸਕਦੀ। ਦੂਜੇ ਪਾਸੇ ਅਗਰ ਮੈਂ ਸਿਰ ਦੀ ਗੱਲ ਕਰਾਂ, ਸਿਰ ਇੱਥੋਂ ਸਾਰਾ ਹੀ ਜਿਹੜਾ ਉਹਨਾਂ ਦੇ ਬਹੁਤ ਸਾਰੀਆਂ ਸੱਟਾਂ ਲੱਗੀਆਂ ਹੋਈਆਂ ਨੇ, ਬਹੁਤ ਸਾਰੀਆਂ। ਉਹ ਜਿਹੜਾ ਪਾਪੀ ਸੀਗਾ, ਪਾਪੀ ਰੂਹ ਸੀ ਉਹ, ਜਿਹਨੇ ਇਸ ਤਰੀਕੇ ਨਾਲ ਗੁਰੂ ਸਾਹਿਬ ਨੂੰ ਬੋਲਿਆ, ਇੱਥੋਂ ਸਾਰਾ ਸਿਰ ਜਿਹੜਾ ਉਹਦਾ ਖੋਲ ਕੇ ਰੱਖ ਦਿੱਤਾ। ਪਰ ਉਹ ਕਾਰਵਾਈ ਦੇ ਯੋਗ ਸੀਗਾ, ਇਸ ਕਰਕੇ ਕਾਰਵਾਈ ਹੋਈ। ਪਰ ਜੋ ਪ੍ਰਸ਼ਾਸਨ ਨੇ ਕਾਰਵਾਈ ਕੀਤੀ, BNS ਦੀ ਧਾਰਾਵਾਂ ਲਗਾ ਦਿੱਤੀਆਂ ਵੱਖਰੀਆਂ ਵੱਖਰੀਆਂ। ਉਹਨਾਂ ਨੂੰ ਹੁਣ ਹਸਪੀਟਲ ਦੇ ਵਿੱਚ ਉਸ ਪਾਪੀ ਨੂੰ ਰੱਖਿਆ ਹੋਇਆ। ਕਾਰਵਾਈ ਹੁਣ ਅੱਗੇ ਕੀ ਹੁੰਦੀ ਹੈ, ਉਹਨਾਂ ਦੀ ਪਤਨੀ ਕਹਿ ਰਹੀ ਹੈ ਕਿ ਉਸ ਨੂੰ ਕੋਮਾ ਦੇ ਵਿੱਚ ਚਲਿਆ ਗਿਆ, ਹੁਣ ਉਸ ਨੂੰ ਸੁਰਤ ਨਹੀਂ ਹੈਗੀ। ਪਰ ਗੱਲਬਾਤ ਅੱਗੇ ਜੇ ਉਹ ਮੀਡੀਆ ਸਾਹਮਣੇ ਆਉਂਦੇ ਨੇ, ਪੱਖ ਰੱਖਦੇ ਨੇ, ਕੀ ਰੱਖਦੇ ਨੇ, ਇਸ ਦਾ ਅਜੇ ਕੁਝ ਨਹੀਂ ਪਤਾ ਲੱਗਦਾ। ਪਰ ਧਿਰ ਨੇ ਜੋ ਕਿਹਾ ਕਿ ਉਹਨਾਂ ਦਾ ਪਰਸਨਲ ਸੀਗਾ, ਉਹਨਾਂ ਨੇ ਇਸ ਤਰੀਕੇ ਦੇ ਨਾਲ ਉਹਨੂੰ ਉਕਸਾਇਆ, ਉਹ ਜਾਣ ਕੇ ਬੋਲਣਾ ਨਹੀਂ ਚਾਹੁੰਦਾ ਸੀਗਾ, ਗੱਦੀ ਉਹ ਲਾਉਂਦਾ ਹੈ, ਉਹ ਆਪਣੇ ਆਪ ਨੂੰ ਪੀਰ ਪੈਗੰਬਰ ਮੰਨਦਾ ਹੈ, ਉਹਦੀ ਘਰ ਵਾਲੀ ਕਹਿੰਦੀ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਰਵਾਈ ਹੁੰਦੀ ਹੈ ਇਹ ਦੇਖਣਾ ਹੋਏਗਾ। ਪਰ ਦੂਜੇ ਪਾਸੇ ਉਹਨਾਂ ਦੀ ਘਰ ਵਾਲੀ ਦਾ ਬਾਬਾ ਰਾਏ ਰਾਜ ਸਿੰਘ ਕਹਿੰਦੇ ਕਿ ਕਹਿੰਦੀ ਮੈਂ 4-5 ਕਿੱਲੇ ਵੇਚ ਕੇ ਇਸ ਪ੍ਰਗਟ ਸਿੰਘ ਨੂੰ ਇਸ ਦੁਨੀਆ ਤੋਂ ਜਿਹੜਾ ਦੂਰ ਕਰ ਦੇਵਾਂਗੇ। ਇਸ ਤਰੀਕੇ ਦੇ ਸ਼ਬਦ ਹੀ ਵਰਤੇ ਗਏ ਸੀ। ਪਰ ਆਉਣ ਵਾਲੇ ਦਿਨਾਂ ਵਿੱਚ ਕੀ ਕਾਰਵਾਈ ਹੁੰਦੀ ਹੈ ਇਹ ਵੀ ਦੇਖਣਾ ਹੈਗਾ। ਤੁਸੀਂ ਹੁਣ ਪਹਿਲਾਂ ਰਿਕਾਰਡਿੰਗ ਸੁਣੀ ਹੈ, ਹੁਣ ਫਿਰ ਤੋਂ ਜਿਹੜੀ ਹੈ ਰਿਕਾਰਡਿੰਗ ਸੁਣ ਸਕਦੇ ਹੋ।
ਭੈਣ ਜੀ, ਪੱਤਰਕਾਰ ਗੱਲ ਕਰ ਰਿਹਾ ਜੀ ਮੋਹਾਲੀ ਤੋਂ, ਲੰਕੇਸ਼ ਨਾਮ ਹੈ ਮੇਰਾ।
ਹਾਂਜੀ।
ਮੈਂ ਕਿਹਾ ਪੱਤਰਕਾਰ ਗੱਲ ਕਰ ਰਿਹਾ ਜੀ ਮੋਹਾਲੀ ਤੋਂ।
ਹਾਂਜੀ ਵੀਰ ਜੀ।
ਤੁਹਾਡੇ ਘਰ ਵਾਲੇ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ, ਗੁਰੂ ਸਾਹਿਬ ਬਾਰੇ ਕੁਝ ਮਾੜੇ ਸ਼ਬਦ ਬੋਲੇ ਆ ਉਹਨਾਂ ਨੇ।
ਹਾਂਜੀ ਵੀਰ ਜੀ।
ਤੇ ਬਾਅਦ ਦੇ ਵਿੱਚ ਸੁਣਨ 'ਚ ਇਹ ਆਇਆ ਕਿ ਸੱਟਾਂ ਵੀ ਵੱਜੀਆਂ ਉਹਨਾਂ ਦੇ ਤੇ ਉਹ ਦਾਖਲ ਨੇ।
ਹਾਂਜੀ।
ਕਿੱਥੇ ਦਾਖਲ ਨੇ ਮੈਡਮ ਇਹ?
ਵੀਰ ਜੀ ਦਾਖਲ ਮੈਂ ਕੀ ਦੱਸਾਂ, ਬੰਦਾ ਕੋਮਾ 'ਚ ਚਲਾ ਗਿਆ। ਪਹਿਲਾਂ ਮੈਂਟਲੀ ਅਪਸੈਟ ਸੀ, ਹੁਣ ਕੋਮਾ 'ਚ ਚਲਾ ਗਿਆ। ਉਹਨੇ ਤਾਂ ਪਤਾ ਨਹੀਂ ਇੱਕ ਅੱਧਾ ਦਿਨ ਹੈਗਾ ਬਚਣਾ, ਬਚਣ ਦੀ ਤਾਂ ਕਤਾਰ 'ਚ ਹੈ ਹੀ ਨਹੀਂ।
ਅੱਛਾ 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 ਅੱਛਾ।
ਹਾਂਜੀ। ਸਾਨੂੰ ਨਾ ਸਾਡੇ ਪਿੰਡ ਵਾਲਿਆਂ ਬਹੁਤ ਟੈਨਸ਼ਨ 'ਚ ਸੀ, ਡਿਪਰੈਸ਼ਨ 'ਚ ਸੀ 4 ਸਾਲ ਤੋਂ, ਪਰ ਸਾਡੇ ਨਾਲ ਬਹੁਤ ਧੋਖਾ ਕੀਤਾ।
ਹੂੰ ਹੂੰ
ਸਾਨੂੰ ਦੱਸਿਆ ਨਹੀਂ, ਇਹਨੂੰ ਉਕਸਾ ਕੇ ਲੈ ਗਏ ਮੁੰਡੇ ਪਿੰਡ ਨੂੰ।
ਹੂੰ ਹੂੰ
ਇਹਨੂੰ ਉਕਸਾ ਕੇ ਇਹਨੂੰ ਕਿਹਾ ਵੀ ਉਹ ਵੀਡੀਓ ਇਹਨਾਂ ਨੇ ਆਪਣੀ ਕੱਟ ਲਈ ਵੀ ਤੂੰ ਇਹ ਕਹਿੰਦਾ ਸੀ ਮੈਂ ਪੀਰ ਆ ਪੈਗੰਬਰ ਆ, ਇਹਦੇ 'ਚ ਬੋਲਦਾ ਸੀ ਪੀਰ ਆਉਂਦਾ ਮੇਰੇ 'ਚ, ਮੈਂ ਪੀਰਾਂ ਨੂੰ ਮੰਨਣਾ, ਠੀਕ ਹੈ ਜੀ।
ਹੂੰ
ਉਹਨਾਂ ਨੇ ਉਕਸਾਇਆ ਤੇ ਆਪਣੀ ਇਹਨਾਂ ਨੇ ਵੀਡੀਓ ਕੱਟ ਲਈ। ਇਹਨਾਂ ਨੇ ਕਿਹਾ ਗੁਰੂ ਗੋਬਿੰਦ ਸਿੰਘ ਜੀ ਉੱਪਰ ਨੇ, ਚਲੋ ਆਪਾਂ ਸਿੱਖ ਹਾਂ, ਠੀਕ ਹੈ, ਆਪਣੇ ਗੁਰੂ ਹੀ ਉੱਪਰ ਨੇ। ਸਿਰਫ ਇਹਦੇ ਤੋਂ ਇੱਕ ਬੋਲ ਗੁਰੂ ਜੀ ਬਾਰੇ ਗਲਤ ਬੁਲਵਾ ਕੇ ਉਹਨਾਂ ਨੇ ਇਹਦਾ ਛੱਡਿਆ ਨਹੀਂ ਇਹਨੂੰ ਕੱਖ।
ਓਨੀ ਕੁ ਵੀਡੀਓ ਬਣਾਈ, ਆਪਣਾ ਇਹਨਾਂ ਨੇ ਕੁੱਟਿਆ ਜਿਹੜਾ ਬਾਬਾ ਇਹਨਾਂ ਨੇ ਨਿਹੰਗ ਸਿੰਘ ਨੇ ਸਾਡੇ ਪਿੰਡ ਵਾਲੇ ਮੁੰਡੇ ਨੇ।
ਕੀ ਹੋਇਆ ਸੀਗਾ ਉਦਣ ਜਿੱਦਣ ਨਿਹੰਗ ਸਿੰਘ ਆਏ ਸੀਗੇ ਤੁਹਾਡੇ ਘਰ, ਕਿਵੇਂ ਦਾਖਲ ਹੋਏ, ਕਿੰਨੇ ਲੋਕ ਸੀਗੇ ਇਹ?
ਵੀਰ ਜੀ ਸਾਡੇ ਘਰ ਕੋਈ ਨਹੀਂ ਆਇਆ, ਸਾਡਾ ਅਸੀਂ ਖੇਤਾਂ 'ਚ ਡੇਰਾ, ਡੈਡੀ ਜੀ ਤੇ ਮੇਰੇ ਸਹੁਰਾ ਜੀ ਤੇ ਘੁੰਮਦੇ ਸੀ, ਸੈਰ ਅਸੀਂ ਵੀ ਕਰਦੀਆਂ ਸੀ, ਅਸੀਂ ਅੰਦਰ ਨੂੰ ਆ ਗਏ।
ਹੂੰ ਹੂੰ
ਦੂਜੇ ਪਿੰਡੋਂ ਮੋਟਰਸਾਈਕਲ ਮੁੰਡੇ ਆ ਰਹੇ ਸੀ, ਇਹ ਛੇੜ ਕੇ ਲੰਘ ਗਏ ਇਹਦੇ ਪਾਪਾ ਨੂੰ, ਠੀਕ ਹੈ। ਅਸੀਂ ਇਹਨੂੰ ਕਿਹਾ ਵੀ ਮਗਰ ਨਹੀਂ ਜਾਣਾ, ਗਾਲ ਕੱਢ ਕੇ ਲੰਘ ਗਏ, ਇਹਦੇ ਪਾਪਾ ਲੰਘ ਗਏ ਮਗਰ।
ਹੂੰ
ਅਸੀਂ ਅੰਦਰ ਨੂੰ ਆ ਗਏ, ਕੋਈ ਗੱਲ ਨਹੀਂ। ਆ ਕਿਸੇ ਨਾਲ ਨਹੀਂ, ਸਾਰੇ ਪਿੰਡ 'ਚੋਂ ਪੁੱਛ ਲਓ, 4 ਸਾਲ ਤੋਂ ਐਬਸੈਂਟ ਜ਼ਰੂਰ ਹੈ, ਪਰ ਆਹ ਕਿਸੇ ਨੂੰ ਉਹ ਨਹੀਂ ਕਰਦਾ, ਘਰ ਚੂੰ ਨਹੀਂ ਕਹਿ ਕੇ ਆਉਂਦਾ ਬਾਹਰ।
ਹੂੰ
ਉਹ ਮੁੰਡੇ ਲੈ ਗਏ, ਇਹਨੂੰ ਮਗਰ ਚਲਾ ਗਿਆ। ਉਹਨਾਂ ਨੇ ਇਹਨਾਂ ਨੇ ਕਿਹਾ ਵੀ ਛੇੜਤਾ, ਸਾਡਾ ਗੁਰੂ ਵੱਡਾ, ਉਦੋਂ ਵੀਡੀਓ ਨਹੀਂ ਬਣੀ, ਸਾਡਾ ਗੁਰੂ ਵੱਡਾ।
ਜਿਵੇਂ ਭੈਣ ਜੀ ਇਹਦੇ ਵਿੱਚ ਪ੍ਰਗਟ ਸਿੰਘ ਦਾ ਜ਼ਿਕਰ ਵੀ ਹੁੰਦਾ ਪਿਆ ਔਰ ਇਹਦੇ 'ਚ ਇਹ ਵੀ ਕਿਹਾ ਜਾ ਰਿਹਾ ਕਿ ਪ੍ਰਗਟ ਸਿੰਘ ਦੇ ਨਾਲ ਕੁੱਟਮਾਰ ਹੋਈ ਆ, ਉਹਦਾ ਦਮਾਲਾ ਵੀ ਲਾਇਆ ਗਿਆ, ਉਹ ਵੀਡੀਓ ਦੇ ਵਿੱਚ ਵੀ ਨਜ਼ਰ ਆ ਰਿਹਾ ਹੈਗਾ।
ਹਾਂਜੀ। ਨਹੀਂ ਵੀਰ ਜੀ,
ਉਹ ਕੁੱਟਮਾਰ ਕਿਉਂ ਹੋਈ ਸੀਗੀ ਜੀ?
ਵੀਰ ਜੀ ਨਹੀਂ, ਕੁਛ ਨਹੀਂ ਜੀ, ਇਹਨੂੰ ਤੁਹਾਨੂੰ ਦੱਸ ਰਹੀ ਹਾਂ ਮੈਂ, ਉਹਨਾਂ ਨੇ ਛੇੜਿਆ, ਇਹ ਤਾਂ ਕਿਸੇ ਨੂੰ ਕੁਛ ਕਹਿੰਦੇ ਨਹੀਂ। ਉਹਨਾਂ ਨੇ ਦਮਾਲਾ ਸਾਹਿਬ ਆਪਣਾ ਲਾ ਕੇ ਪਹਿਲਾਂ ਸਾਈਡ ਰੱਖਿਆ,
ਹੂੰ ਹੂੰ ਹੂੰ
ਪਹਿਲਾਂ ਕੁਛ ਆਇਆ, ਇਹਨੂੰ ਬੋਲਦੇ ਪਏ ਨੇ, ਇਹਨਾਂ ਨੇ ਵੀਡੀਓ ਕੱਟਤੀ, ਸਾਡੇ ਕੋਲ ਵੀਡੀਓ ਪਈਆਂ ਨੇ ਦੁੱਧ ਵਾਲੀ ਡੈਰੀ ਦੇ
ਪਰ ਜਿਹੜਾ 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 ਤੁਹਾਡੇ ਘਰ ਵਾਲੇ ਨੇ ਗੱਲਾਂ ਕਹੀਆਂ ਜਾਂ ਗਾਲਾਂ ਕੱਢੀਆਂ Guru Gobind Singh Ji ਨੂੰ, ਉਹ ਤਾਂ ਸੱਚਾਈ ਹੈ ਨਾ ਜੀ?
ਹਾਂਜੀ, ਅਸੀਂ ਉਹ ਸੱਚਾਈ ਮੰਨਦੇ ਹਾਂ, ਪਰ ਉਹ ਕੁਛ ਆਇਆ ਗਿਆ, ਉਹ ਕਦੀ ਕੱਢਦਾ ਹੀ ਨਹੀਂ ਸੀ ਗਾਲ।
ਨਾਲੇ ਉਹਨਾਂ ਨੇ ਇਹ ਵੀ ਕਿਹਾ ਕਿ ਪੀਰਾਂ ਪੈਗੰਬਰਾਂ ਦੇ ਮੂਹਰੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ,
ਉਹ ਨਹੀਂ ਵੀਰ ਜੀ, ਆਪਣੇ ਆਪ ਨੂੰ ਪੀਰ ਪੈਗੰਬਰ ਹੀ ਮੰਨਦਾ 4 ਸਾਲ ਤੋਂ।
ਉਹ ਆਪਣੇ ਆਪ ਨੂੰ ਪੀਰ ਪੈਗੰਬਰ ਮੰਨਦਾ ਤੁਹਾਡਾ ਘਰ ਵਾਲਾ?
ਆਪਣੇ ਉਹ ਕਹਿੰਦਾ ਸਾਰੇ ਪੀਰਾਂ ਦੀ ਪਾਵਰ ਹੀ ਮੇਰੇ ਕੋਲ, ਕੀ ਕਰੇ ਜਦੋਂ ਉਹਦੇ ਵੱਸ ਹੀ ਨਹੀਂ ਹੈਗੀ ਜੀ ਗੱਲ, ਮੈਂਟਲੀ ਅਪਸੈਟ ਉਹ।
ਨਹੀਂ ਨਹੀਂ, ਤੁਸੀਂ ਮੈਂਟਲੀ ਅਪਸੈਟ ਜਿਵੇਂ ਕਹਿ ਰਹੇ ਹੈਗੇ ਹੋ, ਇਹਨਾਂ ਦੀ ਕਿਤੇ ਦਵਾਈ ਚੱਲ ਰਹੀ ਸੀ ਪਹਿਲਾਂ?
ਦਵਾਈ ਮੈਂ 16 ਤੋਂ ਲੈ ਕੇ ਆਉਂਦੀ ਹਾਂ, ਮੈਂ ਫਤਿਹਗੜ੍ਹ ਸਾਹਿਬ ਇਹਨੂੰ 10 ਦਿਨ ਦਾਖਲ ਕਰਵਾਇਆ,
ਇਹਨਾਂ ਦਾ ਕੋਈ ਕਾਰਡ ਵੀ ਬਣਿਆ ਹੋਏਗਾ?
ਸਭ ਕੁਛ ਹੀ ਸਾਡੇ ਕੋਲ ਜੀ।
ਹੂੰ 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 ਤੇ ਹੁਣ ਹਾਲਤ ਕੀ ਹੈ ਜੀ ਇਹਨਾਂ ਦੀ?
ਹਾਂਜੀ, ਫਿਰ ਸੁਣੋ ਤੁਸੀਂ ਗੱਲ, ਹਾਲ ਤਾਂ ਕੋਮਾ 'ਚ ਚਲਾ ਗਿਆ। ਫਿਰ ਸੁਣੋ, ਫਿਰ ਇਹਨਾਂ ਨੇ ਕੁੱਟਿਆ 10 ਬੰਦਿਆਂ ਨੇ, ਸਾਨੂੰ ਕਿਸੇ ਨੇ ਨਹੀਂ ਦੱਸਿਆ, ਪਿੰਡ ਵਾਲੇ ਅਸੀਂ ਕੋਈ ਗੁੱਸਾ ਮੰਨੇ ਨੇ, ਸਾਨੂੰ ਕੋਈ ਬੁਲਾਉਣ ਨਹੀਂ ਆਇਆ। ਫਿਰ ਕੁੱਟਣ ਤੋਂ ਬਾਅਦ ਵੀਰ ਜੀ ਜਦੋਂ ਮੈਨੂੰ ਬੰਦਾ ਫੜਾਉਣ ਗਏ ਨੇ, ਠੀਕ ਹੈ ਜੀ, ਡੈਡੀ ਨੂੰ ਤੇ ਮੈਨੂੰ ਫੜਾਉਣ ਗਏ ਨੇ ਘਰ ਵੀ ਫੜੋ।
ਹੂੰ ਹੂੰ
ਮੈਂ ਇਹਨਾਂ ਸਾਰਿਆਂ ਨੂੰ ਪੁੱਛਿਆ ਵੀ ਦੱਸੋ ਵੀ ਇਹਨੇ ਕੀਤਾ ਕੀ, ਤੁਸੀਂ ਘਰ ਆ ਜਾਂਦੇ ਹੈ ਨਾ, ਜੇ ਬੰਦਾ ਕੁਛ ਕਹਿੰਦਾ ਤਾਂ ਫੈਸਲਾ ਕਰਦੇ।
ਹੂੰ ਹੂੰ
ਤੇ ਅਸੀਂ ਇਹਨਾਂ ਨੇ ਕੁਛ ਅੱਗੇ ਪਤਾ ਮੈਨੂੰ ਫੜਾ ਕੇ ਕੀ ਕਹਿੰਦੇ, ਪੂਰਾ ਢਾਹ ਕੇ ਕੁੱਟਿਆ ਟਕਾ ਕੇ ਸਾਰਾ ਪਿੰਡਾ ਉਹਦਾ ਛੰਨੀ ਕੀਤਾ, ਆਪਣੇ ਕੁੱਟ ਕੁੱਟ ਆਪਣੇ ਨਿਹੰਗ ਨੇ ਮਾਰੇ ਬਰਸ਼ੇ ਬੁਰਸ਼ੇ ਜੋ ਪੂਰਾ ਮਾਰਤਾ, ਖੂਨੋਂ ਖਵਾਨ ਆ ਗਿਆ।
ਹੂੰ।
ਫਿਰ ਅਸੀਂ ਕਿਹਾ ਹੋਇਆ ਕੀ, ਮੈਨੂੰ ਕਹਿੰਦੇ ਹੋਇਆ ਕੁਛ ਨਹੀਂ, ਹੁਣ ਨਿਹੰਗ ਆ ਰਹੇ ਨੇ ਸਾਰੇ, ਇਹਨੂੰ ਸਾਂਭ ਲੈ। ਨਹੀਂ ਵੀਰ ਜੀ ਬਸ ਮੈਂ ਨਹੀਂ ਕਰਨੀ ਨਹੀਂ ਹੁਣ ਅੱਗੇ ਗੱਲ ਕੋਈ, ਘਰ ਦੇ ਕਰਨਗੇ ਆਪੇ।
ਨਹੀਂ ਨਹੀਂ, ਤੁਸੀਂ ਹੁਣ ਪਰਚਾ ਦਰਜ ਕਰਾਇਆ ਹੈਗਾ ਵਾ?
ਮੈਨੂੰ ਕੋਈ ਪਰਚੇ ਦਾ ਨਹੀਂ ਪਤਾ ਵੀਰ ਜੀ, ਅਸੀਂ ਤਾਂ ਨਾ ਜਿਉਂਦੇ ਮਰ ਗਏ। ਉਹਦਾ ਸਾਰਾ ਸਿਰ ਲਾਂਘੇ ਲੱਥਿਆ, 30 ਇੱਕ ਟਾਂਕੇ ਨੇ, 19 ਇੱਕ ਟਾਂਕੇ ਨੇ, ਉਹ ਛੱਡੇ ਨਹੀਂ ਇਹਨੇ ਬੰਦਾ ਕੰਮ ਦਾ। ਡੈਡੀ ਜੀ ਦੀ ਬਾਂਹ ਤਾਰਤੀ, ਡੈਡੀ ਜੀ ਦਾ ਕੀ ਕਸੂਰ ਸੀ?
ਅਸੀਂ ਹੂੰ ਹੂੰ ਨਹੀਂ, ਕਿੱਥੇ ਦਾਖਲ ਕਿੱਥੇ ਹੈਗੇ ਨੇ? PGI ਦੇ ਵਿੱਚ ਨੇ?
ਕਿਵੇਂ ਵੀਰ ਜੀ?
ਉਹ ਦਾਖਲ ਕਿੱਥੇ ਨੇ ਤੁਹਾਡੇ ਘਰ ਵਾਲੇ?
ਵੀਰ ਜੀ, ਮੈਨੂੰ ਤਾਂ ਪਤਾ ਹੀ ਨਹੀਂ ਜੀ।
ਤੁਸੀਂ ਆਪ ਕਿੱਥੇ ਹੋ ਜੀ?
ਮੈਂ ਤਾਂ ਆਪ ਪਾਗਲ ਹੋਈ ਪਈ, ਪਤਾ ਨਹੀਂ ਮੈਨੂੰ ਕਿੱਥੇ ਇਹਨਾਂ ਨੇ ਇੱਕ ਕਮਰੇ 'ਚ ਰੱਖਿਆ।
ਤੇ ਤੁਹਾਡਾ ਸਾਰਾ ਟੱਬਰ ਪਾਗਲ ਹੋ ਗਿਆ ਜੀ ਹੁਣ?
ਮੈਂ ਪਾਗਲ ਹੀ ਹੋ ਗਈ ਜੀ। ਮੈਂ ਤਾਂ ਸੁਣ ਕੇ ਜਦੋਂ ਮੇਰੇ ਸਾਹਮਣੇ ਅੱਖਾਂ ਦੇ ਮੈਂ ਛਡਾਇਆ, ਮੈਂ ਹੱਥ ਜੋੜੇ ਵੀ ਨਾ ਵੱਢੋ ਇਹਨੂੰ, ਨਾ ਵੱਢੋ। ਮੈਂ ਹੱਥ ਜੋੜੇ, ਵੀਰ ਜੀ ਕੋਈ ਗੱਲ ਆਪਾਂ ਫੈਸਲਾ ਕਰਨਾ। ਮੇਰੇ ਸਾਹਮਣੇ ਫਿਰ।
ਨਹੀਂ, ਜੇ ਤੁਹਾਨੂੰ ਪਤਾ ਸੀਗਾ ਮੈਡਮ, ਜੇ ਤੁਹਾਨੂੰ ਪਤਾ ਸੀਗਾ ਤੁਹਾਡੇ ਘਰ ਵਾਲਾ ਜਿਹੜਾ ਹੈਗਾ ਦਵਾਈਆਂ ਚੱਲਦੀਆਂ ਪਈਆਂ ਨੇ ਉਹਦੀਆਂ, ਤੁਸੀਂ ਜਿਵੇਂ ਕਹਿ ਰਹੇ ਹੈਗੇ ਹੋ ਕਿ ਉਹ ਮੈਂਟਲੀ ਠੀਕ ਨਹੀਂ ਹੈਗਾ, ਤੇ ਤੁਸੀਂ ਇਹਨਾਂ ਨੂੰ ਘਰੇ ਕਿਉਂ ਨਹੀਂ ਰੱਖਦੇ ਸੀਗੇ ਸਾਂਭ ਕੇ?
ਵੀਰ ਜੀ, ਉਹ ਬੱਚਾ ਸੀ, ਉਹਨੂੰ ਮੈਂ ਘਰ ਰੱਖਦੀ, ਸਾਰਾ ਖੇਤੀ ਦਾ ਕੰਮ ਵੀ ਕਰਦਾ ਸੀ।
ਅੱਛਾ, ਉਵੇਂ ਉਹ ਮੈਂਟਲੀ ਠੀਕ ਨਹੀਂ ਸੀਗਾ ਲੇਕਿਨ ਖੇਤੀ ਦਾ ਸਾਰਾ ਕੰਮ ਵੀ ਕਰਦਾ ਸੀ ਤੇ ਉਹ ਇਹ ਵੀ ਕਹਿੰਦਾ ਹੈਗਾ ਕਿ ਮੈਂ ਪੀਰ ਪੈਗੰਬਰ ਹਾਂ।
ਵੀਰ ਜੀ, ਪੀਰ ਪੈਗੰਬਰ ਹੁਣ ਕੀ ਕਵਾਂ, ਚੀਜ਼ਾਂ ਦੀ ਕਸਰ ਸੀ ਉਹਨੂੰ, ਵਿੱਚੇ ਕੀਤਾ ਕਰਾਇਆ, ਵਿੱਚੇ ਟੈਨਸ਼ਨਾਂ। ਹੁਣ ਕਿਸੇ ਦੇ ਹਿੱਲਣ ਦਾ, ਡਿਪਰੈਸ਼ਨ ਦਾ ਤਾਂ ਪਤਾ ਨਹੀਂ ਲੱਗਦਾ ਜੀ।